دوستو، جیہڑے ਪੰਜਾਬੀ ਬੰਦੇ ਨੇ ਨਾ, ایہہ ਬੰਦੇ ਨੂੰ ਚੱਕਦੇ ਵੀ ਬਹੁਤ ਜਲਦੀ ਨੇ ਤਾਂਹ, ਤੇ ਜਦੋਂ ਸਿੱਟਣ ਤੇ ਆਉਂਦੇ ਨੇ, ਫਿਰ ਸਿੱਟਦੇ ਵੀ ਬਹੁਤ ਜਲਦੀ ਨੇ ਥੱਲੇ, ٹھیک اے۔ آپاں کل پرسوں دی اک ਵੀਡੀਓ ਬਹੁਤ ਜ਼ਿਆਦਾ ਵਾਇਰਲ ਹੁੰਦੀ ਪਈ ਚੱਲਦੀ ਦੇਖਦੇ ਪਏ ਆਂ, جیہڑے ਆਪਣੇ ਪੰਜਾਬੀ ਫਿਲਮਾਂ ਦੇ ਐਕਟਰ ਨੇ ਹੌਬੀ ਧਾਲੀਵਾਲ ਜੀ, ٹھیک اے، اوہناਂ ਦਾ ਕਿਸੇ ਸਟੇਜ ਦੇ ਉੱਪਰ ਕੋਈ ਮਸਲਾ ਹੋ ਗਿਆ, ਪਤਾ ਨਹੀਂ ਕਿਹੜੀ ਗੱਲੋਂ ਹੋ ਗਿਆ, ٹھیک اے، ਤੇ آپاں اوہناں ਦੀ ਵੀਡੀਓ ਦੇਖਦੇ ਪਏ ਆਂ۔ اوہناਂ ਨੇ ਕੋਈ ਸ਼ਬਦ ਕਹੇ ਵੀ ਮੈਂ ਵੀ ਐਡਾ ਵੱਡਾ ਬੰਦਾ, ਮੇਰੇ ਨਾਲ ਗੱਲ ਕਰਨ ਲਈ ਬਹੁਤ ਜੁਰਤ ਚਾਹੀਦੀ ਏ, ਤੇ ਮੈਂ 100 ਫਿਲਮਾਂ ਕੀਤੀਆਂ ਨੇ। ਵਾਕਿਆ ਹੀ ਫਿਲਮਾਂ ਬਹੁਤ ਸੋਹਣੀਆਂ ਕੀਤੀਆਂ ਨੇ, ਬਹੁਤ ਫਿਲਮਾਂ ਕੀਤੀਆਂ ਨੇ, ਪਰ ਜਦੋਂ ਬੰਦੇ ਦੇ ਵਿੱਚ ਹੰਕਾਰ ਆ ਜਾਂਦਾ ਨਾ, ਕਹਿੰਦੇ ਹੁੰਦੇ ਹੰਕਾਰਿਆ ਸੋ ਮਾਰਿਆ। ਤੁਸੀਂ ਅੱਗੇ ਦੇਖ ਲਓ, ਅੱਗੇ ਆਪਣੇ ਗੁਰਦਾਸ ਮਾਨ ਸਾਹਿਬ, ਕਿੰਨੀ ਉਹਨਾਂ ਨੇ ਪੰਜਾਬੀ ਮਾਂ ਬੋਲੀ ਦੀ ਸੇਵਾ ਕੀਤੀ, ਕਿੰਨਾ ਉਹਨਾਂ ਨੇ ਪੰਜਾਬੀ ਗਾਣੇ ਗਾਏ, ٹھیک اے। اک ਛੋਟੀ ਜਿਹੀ ਗਲਤੀ ਕਰਕੇ, ਇੱਕ ਸ਼ਬਦ ਕਰਕੇ ਪੰਜਾਬੀਆਂ ਨੇ ਇੰਨਾ, ਮੰਨ ਲਓ, ਉਹਨਾਂ ਨਾਲ, ਪੰਜਾਬੀਆਂ ਨਾਲ, ਪੰਜਾਬੀਆਂ ਨੂੰ ਰੋਸ ਆਇਆ ਉਹਦੇ ਤੇ। ਹਜੇ ਤੱਕ ਉਹ 100 ਥਾਵਾਂ ਤੇ ਮਾਫੀਆਂ ਮੰਗਦਾ ਫਿਰਦਾ, ਪਰ ਪੰਜਾਬੀਆਂ ਨੇ ਅਜੇ ਤੱਕ ਉਹਨੂੰ ਮਾਫ ਨਹੀਂ ਕੀਤਾ, ٹھیک اے। ਉਹੀ ਹਾਲ ਹੁਣ ਇਹਦਾ ਹੌਬੀ ਧਾਲੀਵਾਲ ਜੀ ਦਾ, ਪਤਾ ਨਹੀਂ ਕਿਹੜੀ ਗੱਲ ਸੀ, ਕੀ ਕਾਰਨ ਸੀ, ਉਹਦੇ ਕਰਕੇ ਇੱਕ ਲੜਕੀ ਨੂੰ, ਇੱਕ ਕੁੜੀ ਨੂੰ, ਗਾਉਣ ਵਾਲੀ ਨੂੰ, ਮੰਨ ਲਓ, ਇੰਨਾ ਹੰਕਾਰ ਦੇ ਵਿੱਚ ਬੋਲੇ ਤੇ ਉਹਦੇ ਲਈ ਲੋਕਾਂ ਨੂੰ, ਪੰਜਾਬੀਆਂ ਨੂੰ ਸੋਹਣਾ ਨਹੀਂ ਲੱਗਿਆ, ٹھیک اے। ਮਨਦੇ ਆਂ ਅਸੀਂ ਵੀ ਹੌਬੀ ਧਾਲੀਵਾਲ ਜੀ, ਅਸੀਂ ਵੀ ਮੰਨਦੇ ਆਂ ਤੁਸੀਂ ਬਹੁਤ ਵਧੀਆ ਗਾਇਕ ਸੀਗੇ, ਬਹੁਤ ਵਧੀਆ ਕਲਾਕਾਰ ਜੇ, ٹھیک اے, ਤੇ ਬਹੁਤ ਵਧੀਆ ਤੁਸੀਂ ਫਿਲਮਾਂ ਕੀਤੀਆਂ ਨੇ। ਤੇ ਪਰ ਇਹ ਜਿਹੜਾ ਤੁਸੀਂ ਹੰਕਾਰ ਦੇ ਵਿੱਚ ਕਿਹਾ ਨਾ ਵੀ ਮੇਰੇ ਲਈ, ਮੇਰੇ ਨਾਲ ਗੱਲ ਕਰਨ ਲਈ ਕੋਈ ਜੁਰਤ ਚਾਹੀਦੀ, ਵੱਡਾ ਬੰਦਾ ਚਾਹੀਦਾ, ਤੇ ਉਹ ਗੱਲ ਚੰਗੀ ਨਹੀਂ ਲੱਗੀ ਪੰਜਾਬੀਆਂ ਨੂੰ, ਸੋਹਣੀ ਨਹੀਂ ਲੱਗੀ ਤੁਹਾਡੇ ਮੂੰਹੋਂ ਇਹ ਗੱਲ ਕੀਤੀ ਹੋਈ। ਇਸ ਲਈ ਕੱਲ੍ਹ ਦੀਆਂ ਆਪਾਂ ਸਾਰੇ ਪੰਜਾਬੀਆਂ ਕੋਲ ਜਦੋਂ ਇਹ ਵੀਡੀਓ ਪਹੁੰਚਦੀ ਏ ਤੇ ਹਰੇਕ ਪੰਜਾਬੀ ਨੂੰ ਕੁੜੀ ਦੇ ਹੱਕ 'ਚ ਵੀਡੀਓ ਨੂੰ ਸ਼ੇਅਰ ਕੀਤਾ ਹੋਇਆ ਵਾ। ਹਰ ਇੱਕ ਬੰਦੇ ਨੇ ਹਰ ਇੱਕ ਚੈਨਲ ਤੇ, ਹਰ ਇੱਕ ਪੇਜ ਤੇ ਉਹ ਵੀਡੀਓ ਪਾਈ ਹੋਈ ਏ। ਸਿਰਫ ਕਾਹਦੇ ਲਈ? ਵੀ ਜਿਹੜੀ ਇਹਨਾਂ ਨੇ ਹੌਬੀ ਧਾਲੀਵਾਲ ਜੀ ਨੇ ਮੰਨ ਲਓ ਇੰਨਾ ਹੰਕਾਰ ਭਰੇ ਸ਼ਬਦਾਂ ਦੇ ਵਿੱਚ ਗੱਲਾਂ ਕੀਤੀਆਂ ਨੇ, ਉਹਦੇ ਲਈ ਹੌਬੀ ਧਾਲੀਵਾਲ ਜੀ ਨੂੰ ਲੋਕਾਂ ਨੇ ਸਬਕ ਸਿਖਾਉਣ ਲਈ ਇੱਕ ਇਹੋ ਜਿਹੇ ਮੰਨ ਲਓ ਗੁੱਸੇ ਦੇ ਵਿੱਚ ਵੀਡੀਓ ਸ਼ੇਅਰ ਕੀਤੀਆਂ ਹੋਈਆਂ ਨੇ। ਮੈਂ ਇਸ ਲਈ ਕਹਿਣਾ, ਜਦੋਂ ਤੁਸੀਂ ਇੰਨੀ ਵਧੀਆ ਪੰਜਾਬੀ ਮਾਂ ਬੋਲੀ ਦੀ ਮੰਨ ਲਓ ਸੇਵਾ ਕੀਤੀ ਏ, ਪੰਜਾਬੀ ਮਾਂ ਬੋਲੀ ਲਈ ਇੰਨਾ ਸੋਹਣਾ ਟਾਈਮ ਕੰਮ ਕੀਤਾ, ਇੰਨੀਆਂ ਸੋਹਣੀਆਂ ਫਿਲਮਾਂ ਕੀਤੀਆਂ ਨੇ, ਇੱਕ ਛੋਟੀ ਜਿਹੀ ਗਲਤੀ ਕਰਕੇ ਤੁਸੀਂ ਸਾਰੇ ਆਪਣੇ ਕੀਤੇ ਕਰਾਏ ਤੇ ਪਾਣੀ ਫੇਰ ਲੈਂਦੇ ਜੇ। ਸੱਜਣੋ, ਕਦੀ ਇਹੋ ਜਿਹਾ ਹੰਕਾਰ ਨਾ ਲਿਆਇਆ ਕਰੋ ਮਨ ਦੇ ਵਿੱਚ, ٹھیک اے۔ ਚਲੋ, ਸਟੇਜਾਂ ਤੇ ਬਹੁਤ ਕੁਝ ਹੋ ਜਾਂਦਾ, ਨਿੱਕੀਆਂ ਮੋਟੀਆਂ ਗੱਲਾਂ ਹੋ ਜਾਂਦੀਆਂ ਨੇ, ਜੋ ਪਿਆਰ ਨਾਲ ਵੀ ਬੰਦੇ ਤੇ ਬਹਿ ਕੇ ਵੀ ਹੱਲ ਹੋ ਜਾਂਦੀਆਂ ਹੁੰਦੀਆਂ ਨੇ, ٹھیک اے। ਇੰਨਾ ਜਿਹੜਾ ਹੰਕਾਰ ਹੁੰਦਾ ਉਹ ਚੰਗਾ ਨਹੀਂ ਲੱਗਦਾ। ਛੋਟੀ ਜਿਹੀ ਤੁਹਾਡੀ ਇੱਕ ਗਲਤੀ ਤੁਹਾਡਾ ਸਾਰਾ ਉਹ ਕੈਰੀਅਰ ਖਰਾਬ ਕਰ ਦਿੰਦੀ ਏ। ਇਹੋ ਜਿਹੇ ਗੱਲੋਂ ਮੰਨ ਲਓ ਗੱਲਾਂ ਨਾ ਕਰਿਆ ਕਰੋ, ਇਹੋ ਜਿਹੇ ਸ਼ਬਦ ਮੂੰਹ ਚੋਂ ਨਾ ਕੱਢਿਆ ਕਰੋ, ٹھیک اے۔ ਹੋਰ ਆਪਾਂ ਕਿਸੇ ਨੂੰ ਕੋਈ ਮਾੜਾ ਨਹੀਂ ਕਹਿੰਦੇ, ਉਹ ਬਹੁਤ ਵਧੀਆ ਐਕਟਰ ਨੇ ਹੌਬੀ ਧਾਲੀਵਾਲ ਜੀ, ਗੁਰਦਾਸ ਮਾਨ ਸਾਹਿਬ ਬਹੁਤ ਵਧੀਆ ਐਕਟਰ ਨੇ, ٹھیک اے، ਬਹੁਤ ਵਧੀਆ ਗਾਇਕ ਨੇ ਤੇ ਆਪਾਂ ਉਹਨਾਂ ਨੂੰ ਹੁਣ ਤੱਕ ਸੁਣਦੇ ਆਏ ਤੇ ਅਗਾਂਹ ਵੀ ਸੁਣਦੇ ਹੀ ਰਹਿਣਾ, ਕਿਉਂਕਿ ਆਪਣੇ ਸ਼ੁਰੂ ਤੋਂ ਹੀ ਇਹੋ ਜਿਹੇ ਵਧੀਆ ਕਲਾਕਾਰ, ਵਧੀਆ ਗਾਉਣ ਵਾਲੇ ਸੋਹਣੇ ਬੰਦੇ ਸੀ, ਸੋਹਣੇ ਗਾਉਂਦੇ ਸੀ, ਸਾਫ਼ ਸੁਥਰੀ ਪੰਜਾਬੀ ਗਾਉਂਦੇ ਸੀ। ਆਪਾਂ ਸੁਭਾਇਕੀ ਤੌਰ ਤੇ ਤੁਹਾਨੂੰ ਕਹਿਣਾ ਵੀ ਕਦੇ ਵੀ ਕੋਈ ਜਿਹੜੇ ਪੰਜਾਬੀ ਨੇ ਨਾ, ਜਿੰਨਾ ਜਲਦੀ ਇਹ ਬੰਦੇ ਨੂੰ ਤਾਂਹ ਚੱਕਦੇ ਨੇ, ਉਨੀ ਜਲਦੀ ਇਹ ਥੱਲੇ ਵੀ ਸਿੱਟਦੇ ਨੇ। ਇਸ ਲਈ ਕਦੀ ਵੀ ਜਿੰਨੇ ਵੀ ਸੱਜਣੋ, ਮੰਨ ਲਓ ਇਹੋ ਜਿਹੀ ਕੋਈ ਗਲਤੀ ਨਾ ਕਰਿਆ ਕਰੋ ਜੇ ਤੁਹਾਨੂੰ ਮੰਨ ਲਓ ਪੰਜਾਬੀਆਂ ਦੀ ਨਜ਼ਰ 'ਚ ਤੁਸੀਂ ਥੱਲੇ ਆ ਜਾਓ, ਜ਼ਮੀਨ ਤੇ ਆ ਜਾਓ। ਜੇ ਸਹੀ ਗੱਲ ਲੱਗੀ, ਵੀਡੀਓ ਨੂੰ ਅੱਗੇ ਜ਼ਰੂਰ ਸ਼ੇਅਰ ਕਰਿਓ, ਸਾਰਿਆਂ ਤੱਕ ਜ਼ਰੂਰ ਪਹੁੰਚ ਜੇ। ਧੰਨਵਾਦ ਦੋਸਤੋ।